ਇੱਕ ਮੈਂ ਮਹਾਨ ਪਰਮੇਸ਼ਰ ਦੇ ਦਾਸ ਬਾਰੇ ਦੱਸਦਾ ਹਾਂ। ਉਹ ਪਰਮੇਸ਼ਰ ਦੇ ਮਹਾਨ ਦਾਸ ਦਾ ਨਾਮ ਹੈ ਸਾਧੂ ਸੁੰਦਰ ਜੀ। ਇੱਕ ਵਾਰ ਜ਼ੋਰਦਾਰ ਸਤੁਤੀ ਕਰ ਦਈਏ। ਇੱਕ ਸਿੱਖ ਪਰਿਵਾਰ ਵਿੱਚੋਂ ਜੰਮੇ ਪਰਮੇਸ਼ਰ ਦੇ ਦਾਸ, ਗੰਭੀਰਤਾ ਦੇ ਨਾਲ ਸਮਝੀਏ। ਇੱਕ ਦਿਨ ਉਹ ਆਪਣੇ ਮਿੱਤਰ ਦੇ ਨਾਲ ਤਿੱਬਤ ਸ਼ਹਿਰ ਦੇ ਵਿੱਚ ਸੇਵਕਾਈ ਲਈ ਗਏ। ਹਿਮਾਲਿਆ ਦੇ ਪਰਬਤ, ਬਰਫੀਲੇ ਪਹਾੜ, ਉਹਦੀ ਚੜ੍ਹਾਈ ਕਰ ਰਹੇ। ਇੱਕ ਪਾਸੇ ਖਾਈ ਹੈ ਔਰ ਇੱਕ ਦਿਨ ਕੀ ਹੁੰਦਾ ਹੈ, ਬਰਫੀਲਾ ਤੂਫਾਨ ਉਹਨਾਂ ਦੇ ਉੱਤੇ ਆਂਦਾ ਹੈ ਔਰ ਇਹ ਰਾਹ ਵਿੱਚ ਹਨ। ਸਾਧੂ ਸੁੰਦਰ ਜੀ ਤੇ ਉਹਨਾਂ ਦਾ ਮਿੱਤਰ ਇੱਕ ਦੂਜੇ ਦਾ ਹੱਥ ਫੜ ਕੇ ਹੌਲੀ ਹੌਲੀ ਇੱਕ ਇੱਕ ਕਦਮ ਵਧਾ ਕੇ ਹਿਮਾਲਿਆ ਦੇ ਪਰਬਤ ਤੇ ਜਾ ਰਹੇ ਨੇ। ਅਗਰ ਇੱਕ ਛੋਟੀ ਜਿਹੀ ਗਲਤੀ ਹੋਈ, ਫਿਸਲ ਕੇ ਸਿੱਧਾ ਖਾਈ 'ਚ। ਪਰਮੇਸ਼ਰ ਦੇ ਦਾਸ ਬਰਫੀਲੇ ਤੂਫਾਨ 'ਚ ਫਸ ਜਾਂਦੇ ਹਨ। ਬਰਫੀਲਾ ਤੂਫਾਨ ਚੱਲ ਰਿਹਾ ਹੈ, ਠੰਡ ਬਹੁਤ ਜ਼ਿਆਦਾ ਹੈ। ਰਸਤੇ 'ਚ ਜਾ ਰਹੇ ਤਾਂ ਰਸਤੇ 'ਚ ਕੀ ਦੇਖਦੇ, ਇੱਕ ਮਨੁੱਖ ਠੰਡ ਦੇ ਕਾਰਨ ਗਿਰਿਆ ਪਿਆ ਹੈ। ਪਰਮੇਸ਼ਰ ਦੇ ਦਾਸ ਉਸ ਮਨੁੱਖ ਨੂੰ ਵੇਖ ਕੇ ਉਹਦੇ ਕੋਲ ਜਾਂਦੇ, ਉਹਨੂੰ ਹਿਲਾਉਂਦੇ, ਚੈੱਕ ਕਰਦੇ, ਅਜੇ ਜਿਉਂਦਾ ਹੈ। ਸਾਧੂ ਸੁੰਦਰ ਜੀ ਨੇ ਕਿਹਾ, ਇਸ ਮਨੁੱਖ ਦੀ ਮਦਦ ਕਰਨੀ ਚਾਹੀਦੀ ਹੈ। ਅਗਰ ਇੱਥੇ ਪਿਆ ਰਿਹਾ ਤੇ ਮਰ ਜਾਏਗਾ। ਉਹਨਾਂ ਦਾ ਮਿੱਤਰ ਕਹਿੰਦਾ, ਸਾਡੇ ਆਪਣੇ ਹਾਲਾਤ ਮਾੜੇ ਨੇ, ਸਾਨੂੰ ਪਤਾ ਨਹੀਂ ਅਸੀਂ ਬਚਣਾ ਕਿ ਨਹੀਂ ਬਚਣਾ, ਹੁਣ ਤੁਸੀਂ ਕਹਿ ਰਹੇ ਇਸ ਬਰਫੀਲੇ ਤੂਫਾਨ 'ਚ ਇਹਨੂੰ ਚੁੱਕ ਕੇ ਖੜਨਾ। ਸਾਧੂ, ਤੂੰ ਪਾਗਲ ਹੋ ਗਿਆ ਹੈ। ਸੁੰਦਰ, ਤੈਨੂੰ ਸਮਝ ਨਹੀਂ ਆ ਰਹੀ, ਅਸੀਂ ਬਰਫੀਲੇ ਤੂਫਾਨ 'ਚ ਫਸੇ ਪਏ ਹਾਂ, ਤੂੰ ਇਹਨੂੰ ਛੱਡ, ਇਹ ਆਪਣੀ ਮੌਤ ਆਪੇ ਮਰੇਗਾ, ਇਹਦੀ ਗਲਤੀ ਹੈ, ਅਸੀਂ ਕਿਸੇ ਨਾ ਕਿਸੇ ਤਰੀਕੇ ਬਚ ਕੇ ਨਿਕਲ ਜਾਈਏ। ਸਾਧੂ ਸੁੰਦਰ ਜੀ ਨੇ ਕਿਹਾ, ਨਹੀਂ, ਬਚਾਂਗੇ ਨਹੀਂ ਬਚਾਂਗੇ ਬਾਅਦ ਦੀ ਗੱਲ, ਪਰ ਮੈਂ ਇਹਨੂੰ ਇੱਥੇ ਮਰਦੇ ਨਹੀਂ ਵੇਖ ਸਕਦਾ, ਇਹਨੂੰ ਲੈ ਕੇ ਜਾਣਾ। ਠੀਕ ਹੈ ਸਾਧੂ ਸੁੰਦਰ, ਤੂੰ ਰਹਿਣਾ ਰਹਿ, ਮੈਂ ਚੱਲਿਆ। ਤੂੰ ਮਰਨ ਦਾ ਫੈਸਲਾ ਕਰ ਲਿਆ, ਇਹਦੇ ਨਾਲ ਤੂੰ ਮਰ, ਮੈਂ ਚੱਲਿਆ। ਮਿੱਤਰ ਉਹਨੂੰ ਛੱਡ ਕੇ ਚਲੇ ਗਿਆ। ਸਾਧੂ ਸੁੰਦਰ ਜੀ ਨੇ ਉਸ ਡਿੱਗੇ ਹੋਏ ਵਿਅਕਤੀ ਨੂੰ ਉਠਾਇਆ, ਮੋਢੇ ਤੇ ਪਾਇਆ, ਮੋਢੇ ਤੇ ਪਾ ਕੇ ਚੱਲਣਾ ਸ਼ੁਰੂ ਕਰ ਦਿੱਤਾ। ਜਦੋਂ ਚੱਲਣਾ ਸ਼ੁਰੂ ਕਰ ਦਿੱਤਾ ਤਾਂ ਇੱਕ ਮਨੁੱਖ ਨੂੰ ਚੁੱਕਿਆ ਹੋਇਆ ਹੈ, ਤੋ ਸਾਧੂ ਸੁੰਦਰ ਜੀ ਦਾ ਖੁਦ ਦਾ ਸਰੀਰ ਗਰਮ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਭਾਰ ਚੁੱਕੇ ਜਾ ਰਹੇ ਨੇ, ਹੀਟ ਮਿਲਣੀ ਸ਼ੁਰੂ ਹੋ ਗਈ, ਸਰੀਰ ਗਰਮ ਹੋਣਾ ਸ਼ੁਰੂ ਹੋ ਗਿਆ। ਔਰ ਜਿਹੜਾ ਮਨੁੱਖ ਚੁੱਕਿਆ ਪਿਆ ਹੈ, ਸਾਧੂ ਸੁੰਦਰ ਜੀ ਦੇ ਸਰੀਰ ਤੋਂ ਜਿਹੜੀ ਗਰਮੀ ਨਿਕਲਣ ਡਈ, ਉਹਦੇ ਨਾਲ ਉਹਦਾ ਵੀ ਸਰੀਰ ਗਰਮ ਹੋ ਰਿਹਾ। ਚਲਦੇ ਜਾ ਰਹੇ ਨੇ, ਚਲਦੇ ਜਾ ਰਹੇ ਨੇ। ਰਸਤੇ ਵਿੱਚ ਵੇਖਦੇ ਇੱਕ ਮਨੁੱਖ ਹੋਰ ਡਿੱਗਿਆ ਪਿਆ। ਸਾਧੂ ਸੁੰਦਰ ਜੀ ਵੀ ਕਹਿੰਦੇ, ਹਾਏ, ਇੱਕ ਹੋਰ ਗਿਰਿਆ ਪਿਆ ਠੰਡ ਦੇ ਕਾਰਨ। ਉਹ ਜਾ ਕੇ ਉਸ ਨੂੰ ਧਿਆਨ ਨਾਲ ਵੇਖਦੇ, ਉਹ ਠੰਡ ਨਾਲ ਡਿੱਗਾ ਨਹੀਂ ਸੀ, ਉਹ ਮਰ ਚੁੱਕਿਆ ਸੀ। ਪਰ ਉਹ ਕੌਣ ਸੀ ਜਿਹਨੇ ਸਾਧੂ ਸੁੰਦਰ ਜੀ ਨੂੰ ਕਿਹਾ ਸੀ, ਤੂੰ ਇਹਦੇ ਨਾਲ ਮਰਨਾ ਮਰ, ਮੈਂ ਇਹਦੀ ਮਦਦ ਨਹੀਂ ਕਰਾਂਗਾ, ਮੈਂ ਚੱਲਿਆ? ਸਾਧੂ ਸੁੰਦਰ ਜੀ ਦਾ ਮਿੱਤਰ ਸੀ ਉਹ। ਕਿਹਦੇ ਅੰਦਰ ਪਰਮੇਸ਼ਰ ਦਾ ਆਤਮਾ ਸੀ? ਉਸ ਮਿੱਤਰ ਦੇ ਅੰਦਰ ਜਿਹਨੇ ਭਲਾਈ ਨਹੀਂ ਕੀਤੀ, ਜਾਂ ਸਾਧੂ ਸੁੰਦਰ ਜੀ ਦੇ ਅੰਦਰ? ਅਗਰ ਤੁਸੀਂ ਸਵਾਰਥੀ ਹੋ, ਸਵਾਰਥੀ ਮੌਤ ਨੂੰ ਲੈ ਕੇ ਆਂਦੀ ਹੈ। ਪਰ ਅਗਰ ਤੁਹਾਡੇ ਅੰਦਰ ਪਰਮੇਸ਼ਰ ਦਾ ਆਤਮਾ ਦਾ ਗੁਣ ਹੈ, ਭਲਾਈ ਹੈ, ਪ੍ਰੇਮ ਹੈ, ਦਇਆ ਹੈ, ਤਾਂ ਦਾਅਵੇ ਨਾਲ ਕਹਿਣਾ ਤੁਸੀਂ ਜੀਓਗੇ। ਸਾਧੂ ਸੁੰਦਰ ਜੀ ਵੀ ਬਚੇ ਤਾਂ ਜਿਹਨੂੰ ਚੁੱਕਿਆ ਉਹ ਵੀ ਬਚ ਗਿਆ। ਜੈਕਾਰਾ ਖੜੇ ਹੋ ਕੇ ਲਗਾਈਏ ਚਰਚ, ਉੱਚੀ ਆਵਾਜ਼ ਨਾਲ ਖੜੇ ਹੋ ਕੇ ਜੈਕਾਰਾ ਲਗਾਈਏ, ਲਗਾਤਾਰ ਜੈਕਾਰਾ ਲਗਾਈਏ, ਲਗਾਤਾਰ ਜੈਕਾਰਾ ਲਗਾਈਏ, ਫਿਰ ਤੋਂ ਜੈਕਾਰਾ ਲਗਾਈਏ। ਹਾਲੇਲੂਇਆ, ਹਾਲੇਲੂਇਆ। ਅੱਜ ਤੁਹਾਡੇ ਲਾਗੇ ਚਾਗੇ ਕਿੰਨੇ ਲੋਕ ਮਰ ਰਹੇ ਹਨ, ਕਿੰਨੇ ਲੋਕ ਜਿਹੜੇ ਪਾਪ ਦੇ ਵਿੱਚ ਮਰ ਰਹੇ ਹਨ। ਅਗਰ ਤੁਹਾਡੇ ਅੰਦਰ ਦਇਆ ਹੈ ਤਾਂ ਤੁਸੀਂ ਆਪਣੀ ਜੇਬ ਚੋਂ ਖਰਚਾ ਕਰਕੇ ਉਹਨਾਂ ਨੂੰ ਨਾਲ ਲੈ ਕੇ ਆਓਗੇ ਕਿ ਯੀਸ਼ੂ ਦਾ ਪ੍ਰਚਾਰ ਪਹੁੰਚੇ। ਇਹ ਤੁਹਾਡੇ ਹੱਥ ਹੈ ਕਿ ਤੁਹਾਡੇ ਅੰਦਰ ਪਰਮੇਸ਼ਰ ਦਾ ਆਤਮਾ ਰਹੇ ਜਾਂ ਨਾ ਰਹੇ। ਤੁਸੀਂ ਕਿੰਨੇ ਸਾਲਾਂ ਤੋਂ ਚਰਚ ਆ ਰਹੇ ਹੋ? ਅਗਰ ਤੁਸੀਂ ਸੱਚਮੁੱਚ ਪਰਮੇਸ਼ਰ ਦੀ ਆਤਮਾ ਨਾਲ ਭਰਪੂਰ ਹੋ, ਤੁਹਾਡੇ ਦੁਆਰਾ ਰੂਹਾਂ ਬਚਣੀਆਂ ਚਾਹੀਦੀਆਂ, ਤੁਹਾਡੇ ਦੁਆਰਾ ਲੋਕ ਪ੍ਰਭੂ ਨਾਲ ਜੁੜਨੇ ਚਾਹੀਦੇ ਹਨ। ਸਵਰਗ।